ਖੁਸ਼ੀ ਦੀ ਗੱਲ ਆ ਕਿ ਲੁਧਿਆਣਾ ਜ਼ਿਲ੍ਹੇ ਦਾ ਵੈਸਟ ਹਲਕਾ ਜਿਹੜਾ, ਉਹਦੇ ਵਿੱਚ ਹੈਬੋਵਾਲ ਪਿੰਡ ਦੇ ਵਿੱਚ 158 ਲਾਭਪਾਤਰੀਆਂ ਨੂੰ ਅੱਜ ਮਾਲਕਾਨਾ ਹੱਕ ਜਿਹੜੇ ਨੇ ਉਹ ਮਿਲੇ, ਲਾਲ ਲਕੀਰ ਦੇ ਅੰਦਰ ਜਿਹੜੇ ਆਉਂਦੇ ਸੀਗੇ। ਬੜੇ ਚਿਰ ਤੋਂ ਲੋਕਾਂ ਦੀ ਡਿਮਾਂਡ ਆ ਕਿ ਜਿੱਥੇ ਅਸੀਂ ਰਹਿ ਰਹੇ ਹਾਂ, ਕਿਉਂਕਿ ਉਹਦੀ ਰਜਿਸਟਰੀ ਵਗੈਰਾ ਤੇ ਕੋਈ ਹੁੰਦੀ ਨਹੀਂ ਸੀਗੀ, ਨਾ ਉਹਨਾਂ ਕੋਲ ਕੋਈ ਕਾਗਜ਼ ਸੀਗੇ। ਉਹਨਾਂ ਨੂੰ ਹਮੇਸ਼ਾ ਹੀ ਇਹ ਖਦਸ਼ਾ ਬਣਿਆ ਰਹਿੰਦਾ ਸੀਗਾ ਕਿ ਅਸੀਂ ਘਰ ਦੇ ਵਿੱਚ ਰਹਿ ਤੇ ਰਹੇ ਹਾਂ, ਪਰ ਸਾਡੀ ਮਾਲਕੀਅਤ ਨਹੀਂ ਹੈਗੀ। ਜੇ ਕਿਤੇ ਉਸ ਘਰ ਦੇ ਉੱਤੇ ਕੋਈ ਲੋਨ ਵਗੈਰਾ ਲੈਣਾ ਹੁੰਦਾ ਸੀਗਾ, ਘਰ ਦੇ ਵਿੱਚ ਕਈ ਜ਼ਰੂਰਤਾਂ ਪੈ ਜਾਂਦੀਆਂ ਨੇ, ਤੇ ਉਹਨਾਂ ਨੂੰ ਕੋਈ ਵੀ ਉਹਨਾਂ ਨੂੰ ਮਾਲਕ ਨਹੀਂ ਸੀਗਾ ਸਮਝਦਾ। ਸੋ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਹੜਾ ਇਹ ਰੱਖਿਆ ਮੇਰਾ ਸੁਪਨਾ ਮੇਰਾ ਘਰ, ਉਹਦੇ ਤਹਿਤ ਅਸੀਂ 158 ਲਾਭਪਾਤਰੀਆਂ ਨੂੰ ਅੱਜ ਉਹਨਾਂ ਦੇ ਮਾਲਕੀ ਹੱਕ ਜਿਹੜੇ ਨੇ ਉਹ ਦਿੱਤੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਰਾਧਨਾ ਮਨੀ ਸਾਈ, ਵਾਰਡ ਨੰਬਰ 65 ਤੋਂ ਇੰਚਾਰਜ ਆਮ ਆਦਮੀ ਪਾਰਟੀ ਤੋਂ। ਜਿਸ ਤਰ੍ਹਾਂ ਕਿ ਇੱਥੇ ਐਮਪੀ ਸਾਹਿਬ ਸੰਜੀਵ ਅਰੋੜਾ ਜੀ ਨੇ ਜਿਹੜੀਆਂ ਰਜਿਸਟਰੀਆਂ, ਜਿਹੜੇ ਇੰਨੇ ਪੁਰਾਣੇ ਸਾਲਾਂ ਤੋਂ ਕੰਮ ਰੁਕਿਆ ਹੋਇਆ ਸੀ, ਅੱਜ ਉਹ ਕੰਮ ਕਰਵਾਇਆ। ਮੇਰੇ ਵਾਰਡ ਵਾਸੀ ਬਹੁਤ ਖੁਸ਼ ਨੇ, ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਜੀ ਦਾ ਔਰ ਅਰਵਿੰਦ ਕੇਜਰੀਵਾਲ ਸਾਹਿਬ ਜੀ ਦਾ।
ਜ਼ਿਆਦਾ ਨਹੀਂ, ਆਮ ਪਾਰਟੀਆਂ ਨੇ ਬੜੇ ਵਾਅਦੇ ਕਰਦੇ ਸੀ, ਜਿਹੜੀ ਪਹਿਲੀ ਪਾਰਟੀ ਹੈ ਜਿਹਨਾਂ ਦਾ ਕਿਹਾ ਸੀ ਨਾਲ ਕਰਕੇ।
ਬਿਲਕੁਲ ਸਰ, ਜੋ ਵਾਅਦਾ ਇਹਨਾਂ ਨਾਲ, ਦੇਖੋ, ਪਹਿਲੇ ਭਗਵੰਤ ਮਾਨ ਸਾਹਿਬ ਆਏ ਸੀਗੇ ਇੱਥੇ, ਜੋ ਵਾਅਦਾ ਕਰਕੇ ਗਏ ਨੇ, ਅੱਜ ਉਹ ਹੱਲ ਹੋ ਗਿਆ ਜੀ ਉਹ ਵਾਅਦੇ। ਬਿਲਕੁਲ ਸਰ, ਬਿਲਕੁਲ ਖੁਸ਼ ਨੇ। ਹਾਂਜੀ, ਬਿਲਕੁਲ ਪਾਉਣਗੇ ਜੀ। ਬਾਕੀ ਸਰ, ਤੁਸੀਂ ਵਿਊ ਲੈ ਸਕਦੇ ਹੋ, ਮੇਰੇ ਵਾਰਡ ਵਾਸੀ ਖੁਸ਼ ਨੇ।
ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਅੱਜ ਵਾਰਡ ਨੰਬਰ 65 ਵਿਖੇ ਆ ਕੇ ਜਿਹੜਾ ਰਜਿਸਟਰੀ ਵੰਡ ਸਮਾਗਮ ਸੀ, ਉਹਦੇ 'ਚ ਹਿੱਸਾ ਲਿਆ ਤੇ ਬਤੌਰ ਮੁੱਖ ਮਹਿਮਾਨ ਉਹ ਇੱਥੇ ਪਹੁੰਚੇ। ਉਹਨਾਂ ਦੇ ਨਾਲ ਹੀ ਸਾਡੇ ਸਤਿਕਾਰਯੋਗ ਐਮਪੀ ਸੰਜੀਵ ਅਰੋੜਾ ਜੀ, ਉਮੀਦਵਾਰ ਐਮਐਲਏ ਹਲਕਾ ਪੱਛਮੀ, ਤੇ ਮੇਰੀ ਪਤਨੀ ਆਰਾਧਨਾ ਅਨੂ ਮਨੀ ਸਾਈ ਜੀ ਤੇ ਸਮੁੱਚੇ ਇਲਾਕਾ ਨਿਵਾਸੀ, ਜਿਹੜੇ ਕਈ ਅਰਸਿਆਂ ਤੋਂ ਬੇਸਬਰੀ ਨਾਲ ਜਿਨ੍ਹਾਂ ਦਾ ਇੰਤਜ਼ਾਰ ਕਰ ਰਹੇ ਸੀਗੇ ਵੀ ਕਦੇ ਸਾਡੇ ਘਰ ਵੀ ਸਾਡੇ ਆਪਣੇ ਨਾਮ ਹੋਣਗੇ। ਇਹ ਪਹਿਲੀ ਸਰਕਾਰ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਨ੍ਹਾਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਮਿਤੀ 17 ਮਾਰਚ ਨੂੰ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦਾ ਮਾਣ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਸਰਕਾਰ, ਇਸੇ ਗੁਰਦੁਆਰਾ ਸਾਹਿਬ ਦੇ ਹਾਲ ਦੇ ਵਿੱਚ ਵਾਅਦਾ ਕਰਕੇ ਗਏ ਸੀ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜੇ ਮਾਲਕਾਨਾ ਹੱਕ ਆ ਤੁਹਾਡੇ ਦਿੱਤੇ ਜਾਣਗੇ। ਹਲੇ ਵੋਟਾਂ ਨਹੀਂ ਹੋਈਆਂ, ਕਿਸੇ ਨੂੰ ਕਿਹਾ ਨਹੀਂ ਗਿਆ ਵੀ ਇਦਾਂ ਅਸੀਂ ਕਰ ਦਾਂਗੇ ਜੀ, ਸਾਨੂੰ ਜਿਤਾਓ। ਵੋਟਾਂ ਤੋਂ ਪਹਿਲਾਂ ਹੀ ਸਾਡੀ ਸਰਕਾਰ ਨੇ ਇਹ ਕੰਮ ਕਰਕੇ ਦਿਖਾ ਦਿੱਤਾ। ਮੈਂ ਬਹੁਤ ਧੰਨਵਾਦੀ ਹਾਂ ਆਪਣੀ ਸਰਕਾਰ ਦਾ ਜੀ।
ਮੇਰਾ ਨਾਮ ਆਸ਼ਾ ਜੀ ਹੈ। ਮੈਨੂੰ ਬਹੁਤ ਬਹੁਤ ਸਾਈਂ ਜੀ ਦਾ ਧੰਨਵਾਦ ਕਰਦੀ ਹਾਂ ਜੀ। ਸਾਰਿਆਂ ਨੂੰ ਛੱਤਾਂ ਦਿੱਤੀਆਂ ਜੀ, ਮਾਲਕ ਬਣਾ ਦਿੱਤਾ ਜੀ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਕਾਜਲ ਹੈ। ਅਸੀਂ ਬਹੁਤ ਜ਼ਿਆਦਾ ਖੁਸ਼ ਹੈਗੇ ਆ ਵੀ ਸਾਡੇ ਮੈਮ ਜਾਂ ਸਾਡੇ ਸੰਜੀਵ ਅਰੋੜਾ ਜੀ ਸਾਨੂੰ ਸਾਡੇ ਜੀ ਘਰ ਦੇ ਮਾਲਿਕ ਸਾਨੂੰ ਬਣਾ ਰਹੇ ਨੇ। ਸਾਨੂੰ ਇੱਥੇ ਬੁਲਾਇਆ ਸੀਗਾ ਅੱਜ। ਅਸੀਂ ਬਹੁਤ ਜ਼ਿਆਦਾ ਖੁਸ਼ ਹੈਗੇ ਆ ਕਿ ਅਸੀਂ ਇੰਨੇ 40 ਸਾਲਾਂ ਤੋਂ ਅਸੀਂ ਬੇਰੁਜ਼ਗਾਰ ਬੈਠੇ ਸੀਗੇ। 40 ਸਾਲ ਹੋ ਗਏ ਸਾਨੂੰ ਇੱਥੇ ਹੀ ਬੈਠੇ ਨੂੰ, ਬੇਘਰ ਬੈਠੇ, ਬੱਚੇ ਬੇਘਰ ਹੋਏ ਹੋਏ ਸੀ। ਅੱਜ ਸੰਜੀਵ ਅਰੋੜਾ ਸਾਨੂੰ ਛੱਤ ਦਿੱਤੀ ਆ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਅੱਛਾ ਲੱਗਦਾ ਨਹੀਂ ਕਰ ਰਹੇ ਆ ਪਾਰਟੀ ਦੀ ਸੇਵਾ ਕੰਮ ਵਧੀਆ ਕਰ ਰਹੇ ਬਾਕੀ?
ਹਾਂਜੀ।
ਹਾਂਜੀ, ਬਿਲਕੁਲ। ਅਸੀਂ ਸਾਈਂ ਜੀ ਦਾ ਸ਼ੁਕਰਾਨਾ ਕਰਦੇ ਹਾਂ ਕਿ ਹਾਂ ਵੀ ਉਹ ਵੀ ਸਾਡੇ ਤੇ ਛੱਤ ਦਿੱਤੀ ਸਾਡੇ ਸਿਰ ਤੇ। ਅਸੀਂ ਬਹੁਤ ਖੁਸ਼ ਹੈਗੇ ਹਾਂ। ਸਾਡੇ ਇਲਾਕੇ ਵਾਸੀ ਸਾਰਾ ਅਸੀਂ ਵੀ ਚਾਹੁੰਦੇ ਹਾਂ ਕਿ ਸਭ ਨੂੰ ਰਜਿਸਟਰੀਆਂ ਦੇਣ, ਜਿਨ੍ਹਾਂ ਦੀ ਨਹੀਂ ਹੋਈਆਂ ਉਹਨਾਂ ਨੂੰ ਵੀ ਮਿਲਣ ਸਰ, ਉਹਨਾਂ ਦੀ ਵੀ ਹੈਲਪ ਕਰਨ। ਇਹਨਾਂ ਨੇ ਸਕੂਲ ਕਾਲਜ ਬਹੁਤ ਕੁਝ ਖੁਲਵਾਇਆ ਹੈ ਤੇ ਐਂਡ ਸਾਡੇ ਬੱਚਿਆਂ ਨੂੰ ਵੀ ਪੂਰੀ ਸਿੱਖਿਆ ਦਿੱਤੀ ਹੈ ਪੂਰਾ। ਧੰਨਵਾਦ ਸਾਡਾ।